ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇ ਸਿਖਲਾਈ ਕਾਲੀਧਰ ਟੀਮ ਪਹੁੰਚੀ ਹੈ ਸਾਡੇ ਵਾਰ ਹੀਰੋ, 1962 ਦੀ ਲੜਾਈ ਲੜਨ ਵਾਲੇ, 1965 ਦੀ ਲੜਾਈ ਲੜਨ ਵਾਲੇ, 1971 ਦੀ ਲੜਾਈ ਲੜਨ ਵਾਲੇ ਵਾਰ ਹੀਰੋ ਨਾਇਕ ਜੋਗਿੰਦਰ ਸਿੰਘ ਦੇ ਘਰ, ਜਿਨ੍ਹਾਂ ਦਾ ਪਿੰਡ ਲਧਾਈਕੇ ਜ਼ਿਲ੍ਹਾ ਮੋਗਾ ਵਿੱਚ ਪੈਂਦਾ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਵਾਰ ਹੀਰੋ ਨਾਇਕ ਜੋਗਿੰਦਰ ਸਿੰਘ ਦੇ, ਜਿਨ੍ਹਾਂ ਨੇ ਸਾਨੂੰ ਅੱਜ ਆਪਣਾ ਕੀਮਤੀ ਸਮਾਂ ਦਿੱਤਾ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਅੱਜ, ਕਿੱਦਾਂ ਉਹਨਾਂ ਨੇ ਲੜਾਈ ਲੜੀ, ਕਿੰਨਾ ਲੜਾਈਆਂ ਵਿੱਚ ਹਿੱਸਾ ਲਿਆ।
ਜੀ, ਸਭ ਤੋਂ ਪਹਿਲਾਂ ਆਪਣਾ ਪਿਛੋਕੜ ਦੇ ਬਾਰੇ ਦੱਸੋ ਜੀ। ਜਿਸ ਤਰ੍ਹਾਂ ਮੰਨ ਲਓ ਤੁਹਾਡਾ ਮਤਲਬ ਜਨਮ ਕਦੋਂ ਹੋਇਆ, ਕਿਹੜਾ ਪਿੰਡ ਸੀ, ਮਾਤਾ ਪਿਤਾ ਦਾ ਕੀ ਨਾਂ ਸੀ?
ਜਨਮ ਤਾਂ ਵੇਖ ਲਓ ਵੀ ਹੁਣ ਯਾਦ ਨਹੀਂ ਨਾ 1900।
ਤੁਸੀਂ ਭਰਤੀ ਕਦੋਂ ਹੋਏ ਸੀ?
ਸੰਨ 56 ਚ, 28
ਸੰਨ 56 ਚ। ਤੇ ਉਦੋਂ ਤੁਹਾਡੀ ਤਕਰੀਬਨ ਉਮਰ ਕਿੰਨੀ ਸੀ?
ਉਦੋਂ 18 ਸਾਲ ਦੀ।
18 ਸਾਲ, ਠੀਕ ਹੈ ਜੀ। ਤੇ ਮਾਤਾ ਪਿਤਾ ਦਾ ਨਾਮ?
ਤਾਰਾ ਸਿੰਘ, ਮਾਤਾ ਦਾ ਨਾਮ ਹਰਨਾਮ ਕੌਰ।
ਠੀਕ ਹੈ ਜੀ। ਪਿੰਡ ਲਧਾਈਕੇ?
ਪਿੰਡ ਲਧਾਈਕੇ।
ਜ਼ਿਲ੍ਹਾ ਮੋਗਾ। ਉਸ ਸਮੇਂ ਵੀ ਇਹ ਮੋਗੇ ਦੇ ਵਿੱਚ ਆਉਂਦਾ ਸੀ ਪਿੰਡ?
ਉਦੋਂ ਫਿਰੋਜ਼ਪੁਰ ਸੀਗਾ ਜ਼ਿਲ੍ਹਾ।
ਅੱਛਾ, ਉਦੋਂ ਫਿਰੋਜ਼ਪੁਰ ਦੇ ਵਿੱਚ ਆਉਂਦਾ ਸੀ। ਠੀਕ ਹੈ ਜੀ, ਬਹੁਤ ਵਧੀਆ। ਤੇ ਤੁਸੀਂ ਇਹ ਦੱਸੋ ਜੀ ਕਿ ਜਦੋਂ ਮਤਲਬ ਤੁਸੀਂ ਭਰਤੀ ਹੋ ਗਏ, ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਤੇ ਗਏ ਸੀ ਟ੍ਰੇਨਿੰਗ ਕਰਨ ਵਾਸਤੇ?
ਮੈਂ ਗਿਆ ਸੀ ਟ੍ਰੇਨਿੰਗ ਕਰਨ ਵਾਸਤੇ ਮੇਰਠ।
ਠੀਕ ਹੈ ਜੀ। ਤਾਂ ਉੱਥੇ ਕਿੰਨੀ ਦੇਰ ਟ੍ਰੇਨਿੰਗ?
ਇਕੱਠਾ ਹੀ ਸੀਗਾ ਪੰਜਾਬ ਸੈਂਟਰ ਆਪਣਾ, ਇਕੱਠਾ ਹੀ, ਸਾਰੀਆਂ ਜਾਤੀਆਂ ਦਾ ਇਕੱਠਾ ਹੀ।
ਠੀਕ ਹੈ ਜੀ। ਤੇ ਉੱਥੇ ਟ੍ਰੇਨਿੰਗ ਕਰਨ ਤੋਂ ਬਾਅਦ ਦੇ ਵਿੱਚ ਫਿਰ ਤਕਰੀਬਨ 1 ਸਾਲ ਟ੍ਰੇਨਿੰਗ ਕੀਤੀ ਹੋਣੀ ਹੈ। ਤੇ ਕਿਹੜੀ ਬਟਾਲੀਅਨ ਦੇ ਵਿੱਚ ਪੋਸਟ?
36 ਹਫ਼ਤੇ।
36 ਹਫ਼ਤੇ, ਠੀਕ ਹੈ ਜੀ। ਕਿਹੜੀ ਬਟਾਲੀਅਨ ਦੇ ਵਿੱਚ ਪੋਸਟਿੰਗ ਗਏ ਸੀ ਤੁਸੀਂ?
ਮੈਂ ਗਿਆ ਜੀ ਫਸਟ ਸਿੱਖ ਲਾਈਨ 'ਚ।
ਫਸਟ ਸਿੱਖ ਲਾਈਨ 'ਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪਹਿਲੀ ਲੜਾਈ ਲੜੀ ਤੁਸੀਂ 1962 ਦੀ, ਉਹ ਕਿਹੜੀ ਜਗ੍ਹਾ ਦੇ ਉੱਤੇ ਲੜਾਈ ਲੜੀ ਸੀ, ਜਿਹੜੀ ਭਾਰਤ ਚਾਈਨਾ ਦੇ ਨਾਲ ਲੜਾਈ ਲੱਗੀ ਆ?
ਉਹ ਲੜੀ ਅਸੀਂ ਬੰਬਡੀਲੇ।
ਬੁਮਡੀਲਾ। ਠੀਕ ਹੈ ਜੀ। ਤੇ ਹੋਰ ਕਿਹੜੀਆਂ ਕਿਹੜੀਆਂ ਜਿਹੜੀਆਂ ਸੈਨਾ ਦੀਆਂ ਟੁਕੜੀਆਂ ਸੀ ਜਿਹੜੀਆਂ ਤੁਹਾਡੇ ਨਾਲ ਉੱਥੇ ਮਿਲ ਕੇ ਜਿਨ੍ਹਾਂ ਨੇ ਚਾਈਨਾ ਦੀ ਸੈਨਾ ਨੂੰ ਪਰਾਸਤ ਕੀਤਾ?
ਇੱਕ ਸੂਬੇਦਾਰ ਜੋਗਿੰਦਰ ਸਿੰਘ ਜੀ।
ਜਿਹੜੇ ਮਾਲੇ ਵਾਲੇ?
ਮਾਲੇ ਵਾਲੇ।
ਸੂਬੇਦਾਰ ਜੋਗਿੰਦਰ ਸਿੰਘ ਪਰਮਵੀਰ ਚੱਕਰ।
ਹਾਂ।
ਫਸਟ ਸਿੱਖ।
ਹਾਂ, ਤੇ ਕੈਦ ਹੋਏ, ਉਹ ਸ਼ਹੀਦ ਹੋਏ ਸੀ ਉੱਥੇ।
ਉੱਥੇ ਉਹ ਸ਼ਹੀਦ ਹੋਏ ਸੀ। ਠੀਕ ਹੈ ਜੀ।
ਬੰਬਡੀਲੇ।
ਤਾਂ ਕਿਸ ਤਰ੍ਹਾਂ ਦਾ ਸੀ ਉੱਥੇ ਮਤਲਬ ਮਾਹੌਲ? ਚਾਈਨਾ ਨੇ ਕਿਸ ਤਰ੍ਹਾਂ ਹਮਲਾ ਕੀਤਾ ਸੀ?
ਉਹਨਾਂ ਨੇ ਸਾਡੇ ਮਗਰ ਦੀ ਕੀਤਾ ਹਮਲਾ ਜੀ।
ਠੀਕ ਹੈ ਜੀ।
ਤੇ ਅਸੀਂ ਤਾਂ ਮੂਹਰੇ ਬੈਠੇ ਸੀਗੇ ਤੇ ਸਾਨੂੰ ਤਾਂ ਮਗਰੋਂ ਹੀ ਪਤਾ ਲੱਗਾ ਜਦੋਂ ਯਾ ਅਲੀ, ਯਾ ਅਲੀ ਕਰਦੇ ਸਾਡੇ ਤੇ ਵੀ ਵਾਰਦਾਤ ਕੀਤੀ, ਸਾਨੂੰ ਥੱਲੇ ਤਾਰਿਆ ਬੰਦਿਆਂ ਨੂੰ ਸਾਰਿਆਂ ਨੂੰ। ਸੀ ਉਹਨੇ ਕਹਿੰਦਾ ਥੱਲੇ ਉਤਰ ਕੇ ਜਵਾਨ, ਦੁਸ਼ਮਣ ਨੇ ਆਪਾਂ ਨੂੰ ਘੇਰਾ ਪਾ ਲਿਆ।
ਠੀਕ ਹੈ ਜੀ।
ਉਹ ਜਗ੍ਹਾ ਛੱਡ ਕੇ ਬੜੇ।
ਮਤਲਬ ਸੀਓ ਸਾਹਿਬ ਨੇ ਕਿਹਾ ਵੀ ਜਿਹੜਾ ਦੁਸ਼ਮਣ ਆ ਉਹਨੇ ਆਪਾਂ ਨੂੰ ਘੇਰਾ ਪਾ ਲਿਆ। ਠੀਕ ਹੈ ਜੀ। ਤਾਂ ਫਿਰ ਉਸ ਤੇ ਕਿਸ ਤਰ੍ਹਾਂ ਦੀ ਲੜਾਈ ਜਿੱਦਾਂ ਹੋਈ ਉਹਨਾਂ ਦੇ ਵਿਚਕਾਰ? ਉਹਨਾਂ ਨੇ ਹਮਲਾ ਕਰਕੇ ਤੇ ਗੁੱਥਮ ਗੁੱਥਾ ਦੀ ਲੜਾਈ ਜਿਹਨੂੰ ਆਪਾਂ ਕਹਿੰਦੇ ਆ, ਕਿਉਂਕਿ ਹਥਿਆਰ ਮਨੀਸ਼ਨ ਦੀ ਘਾਟ ਹੋ ਗਈ ਸੀ, ਤਾਂ ਉਹ ਗੁੱਥਮ ਗੁੱਥਾ ਦੀ ਲੜਾਈ ਵੀ ਤੁਸੀਂ ਕੀਤੀ ਉਹਨਾਂ ਨਾਲ?
ਹਾਂਜੀ।
ਠੀਕ ਹੈ ਜੀ। ਜਿਹੜੇ ਚਾਈਨਾ ਦੇ ਸੈਨਿਕ ਆ ਉਹ ਮਾਰੇ ਵੀ ਹੋਣਗੇ ਜੀ?
ਹਾਂ, ਵਿੱਚ ਵਿੱਚ ਮਰੇ ਆ, ਵਿੱਚੋਂ ਵਿੱਚੋਂ ਤੋਂ ਜਦੋਂ ਗੋਲੀਆਂ ਚੱਲਦੀਆਂ ਸੀ, ਮਰਨੇ ਸੀ।
ਹਾਂਜੀ ਹਾਂਜੀ। ਤਾਂ ਉਹ ਜਿਹੜੀ ਲੜਾਈ ਹੈ ਫਿਰ ਉਹ ਜਦੋਂ ਖਤਮ ਹੋ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਵਾਪਸ ਤੁਹਾਡੀ ਬਟਾਲੀਅਨ ਕਿਹੜੀ ਜਗ੍ਹਾ ਤੇ ਆਈ ਸੀ?
ਇਹ ਆ ਗਈ ਸੀ ਸਾਡੀ ਬਟਾਲੀਅਨ ਅੰਬਾਲੇ।
ਅੰਬਾਲੇ, ਠੀਕ ਹੈ ਜੀ।
ਫਿਰ ਆਪਾਂ ਛੇ ਸਲਾਈ 'ਚ ਕਦੋਂ ਗਏ?
ਅਸੀਂ ਕਿਹੜੇ ਸੰਨ 1963 'ਚ ਗਏ।
ਕਿਹੜੀ ਜਗ੍ਹਾ ਤੋਂ ਗਏ ਸੀ ਤੁਸੀਂ?
ਮੈਂ ਗਿਆ ਸੀ ਫਿਰੋਜ਼ਪੁਰ ਤੋਂ।
ਅੱਛਾ ਜੀ। ਉਦੋਂ ਤੁਸੀਂ ਤੁਹਾਡਾ ਰੈਂਕ ਕੀ ਸੀ?
ਉਦੋਂ ਮੈਂ ਨਾਇਕ ਬਣ ਕੇ ਚਲੇ ਗਏ ਸੈਂਟਰ 'ਚ।
ਠੀਕ ਹੈ ਜੀ।
ਛੇ ਸਿੱਖਾਂ ਵਿੱਚ।
ਠੀਕ ਹੈ, ਸੈਂਟਰ ਦੇ ਵਿੱਚ ਛੇ ਸਿਖਲਾਈ ਖੜੀ ਤਾਂ ਤੁਹਾਡਾ ਰੋਲ ਸਰ? ਉੱਥੇ ਤੁਸੀਂ ਮਤਲਬ ਟ੍ਰੇਨਿੰਗ ਇੰਸਟ੍ਰਕਟਰ ਵੀ ਰਹੇ?
ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਤੇ ਫਿਰ ਜਿਹੜੀ ਛੇ ਸਿਖਲਾਈ ਆ ਉਹ ਜਦੋਂ ਲੜਾਈ ਲੱਗੀ ਹੈ 1965 ਦੀ, ਤਾਂ ਫਿਰ ਉਹ ਕਿਹੜੀ ਜਗ੍ਹਾ ਤੋਂ ਮੂਵ ਹੋ ਗਏ ਤੇ ਪਹਿਲਾਂ ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਤੇ ਗਈ ਸੀ?
ਅਸੀਂ ਗਏ ਛੰਭ ਜੋੜੀਆਂ।
ਛੰਭ ਜੋੜੀਆਂ, ਠੀਕ ਹੈ ਜੀ। ਉੱਥੇ ਕੀ ਸੀ ਰੋਲ ਆਪਣੀ ਬਟਾਲੀਅਨ ਦਾ?
ਉੱਥੇ ਬਹੁਤ ਵਧੀਆ ਰੋਲ ਸੀ। ਸਾਨੂੰ ਘੇਰਾ ਪੈ ਗਿਆ ਸੀਗਾ ਛੰਭ ਦੇ ਵਿੱਚ ਤੇ ਪਿੱਛੇ ਦੀ ਆ ਗਏ ਸੀ ਪਾਕਿਸਤਾਨੀ ਤੇ ਫਿਰ ਸਾਨੂੰ ਜਗ੍ਹਾ ਕਹਿੰਦੇ ਛੱਡ ਦਿਓ, ਭੱਠੇ ਤੇ ਬੈਠੇ ਸੀ ਅਸੀਂ।
ਅੱਛਾ ਜੀ।
ਛੇ ਸਿੱਖ ਆਈ।
ਠੀਕ ਹੈ ਜੀ।
ਸੀਓ ਸਾਹਿਬ ਦਾ ਜਗ੍ਹਾ ਛੱਡੀ ਤੋਂ।
ਤੇ ਜਿਹੜੀ ਸੁੰਦਰਬਨੀ ਦੇ ਵਿੱਚ ਲੜਾਈ ਲੜੀ ਆਪਾਂ, ਕਾਲੀਧਾਰ ਪਹਾੜੀ ਦੀ ਲੜਾਈ, ਉਹਦੇ ਬਾਰੇ ਕੁਝ ਤੁਹਾਨੂੰ ਯਾਦ ਆ ਰਿਹਾ?
ਹਾਂ।
ਉਹਦੇ ਬਾਰੇ ਦੱਸੋ ਜੀ।
ਉਹਦੇ ਬਾਰੇ ਸਾਨੂੰ ਤੜਕੇ 6 ਵਜੇ ਉਠਾ ਲਿਆ, 4 ਵਜੇ ਤੜਕੇ, ਤੇ ਸੁਬਾਹ ਸਾਰੀ ਦਿਹਾੜੀ। ਤੇ ਇੱਕ ਮੈਂ ਮੁੰਡੇ ਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਜਵਾਨ ਵੀ ਆਪਾਂ ਦੁਸ਼ਮਣ ਆਪਣੇ ਦੇ ਜਹਾਜ਼ ਫਿਰਦਾ ਐਰੋਪਲੇਨ ਤੇ ਆਪਣੇ ਫੈਰ ਆਊਗਾ ਵੀ ਇਹ ਤਾਂ ਆ ਜਾਓ ਸਵਰਨੇ, ਮੁੰਡੇ ਸੀ ਮੇਰੇ ਗੰਨਰ।
ਹਾਂਜੀ।
ਤੇ ਉਹਦੇ ਬਸ ਉਸਤਾਦ ਜੀ ਆਹੀ ਬਾਜੀ ਆ, ਮੁੜ ਕੇ ਉਹਦੀਆਂ ਅੰਦਰ ਆਈਆਂ ਵਿਚਾਰੇ ਦੀਆਂ ਬਾਹਰ ਨਿਕਲ।
ਅੱਛਾ।
ਮੈਂ ਉਹਦੀ ਪੱਗ ਜੀ ਨਾਲ ਵਲੇਟ ਕੇ ਅੰਦਰ ਤੇ ਪੱਗ ਵਲੇਟ ਕੇ ਪਿੱਛੇ ਪਿੱਛੇ ਭੇਜਤਾ।
ਉਹ ਕੀ ਨਾਂ ਕੀ ਸੀ ਉਸ ਯੋਧੇ ਦਾ?
ਉਹਦਾ ਸੀਗਾ ਸਵਰਨ ਸਿੰਘ ਸੀ।
ਸਵਰਨ ਸਿੰਘ।
ਹਾਂ।
ਠੀਕ ਹੈ।
ਆਰਸੀਐਮ ਦੇ ਸੀਗੇ?
ਨਹੀਂ, ਮੇਰੀ ਪਲਟੂਨ ਦਾ ਹੀ ਸੀਗਾ ਮੁੰਡਾ, ਸੈਕਸ਼ਨ ਦਾ। ਹਾਂ।
ਠੀਕ ਹੈ ਜੀ।
ਗੰਨਰ ਸੀਗਾ ਮੇਰਾ।
ਠੀਕ ਹੈ। ਉਦੋਂ ਤੁਹਾਡੀ ਕਿਹੜੀ ਕੰਪਨੀ, ਕਿਹੜੀ ਪਲਾਟੂਨ ਸੀ?
ਉਦੋਂ ਮੇਰੀ ਚਾਰ ਪਲਾਟੂਨ ਸੀ ਬਰੇਵਾ ਕੰਪਨੀ।
ਠੀਕ ਹੈ ਜੀ। ਤਾਂ ਕੋਈ ਹੋਰ ਜਿਹੜਾ ਜਦੋਂ ਤੁਹਾਡਾ ਉਹਦੇ ਵਿੱਚ ਕੀ ਰੋਲ ਸੀ, ਜਦੋਂ ਕਾਲੀਧਾਰ ਪਹਾੜੀ ਜਿੱਤੀ ਹੈ, ਤੁਹਾਨੂੰ ਕੀ ਮਤਲਬ ਰੋਲ ਦਿੱਤਾ ਗਿਆ ਸੀ, ਟਾਸਕ ਤੁਹਾਡਾ ਕੀ ਸੀ?
ਮੈਨੂੰ ਸੈਕਸ਼ਨ ਮੇਰੇ ਕੋਲੇ ਸੀ ਪਲਾਟੂਨ ਦਾ, ਮੈਨੂੰ ਮਾਲਕ ਬਣਾਇਆ ਵਾ ਸੀ, ਕਮਾਂਡਰ।
ਠੀਕ ਹੈ।
ਤੇ ਰਿਵਰਸ ਕਰਾਤਾ। ਮੈਂ ਕਿਹਾ, ਜਵਾਨ, ਮੂਹਰਿਓਂ ਫਾਇਰ ਆ ਰਿਹਾ ਵੀ ਰੁਕ ਜਾਓ ਇੱਥੇ, ਪਹਾੜੀ ਤੇ ਦੁਸ਼ਮਣ ਦਾ ਫਾਇਰ ਆ ਰਿਹਾ। ਤੇ ਉਹ ਛੋਟੀਆਂ ਛੋਟੀਆਂ ਦਰਖਤ ਜਿਹੇ ਸੀਗੇ, ਪਹਾੜੀ ਅੱਕ ਜਾ ਸੀਗੀਆਂ, ਹੋਰ ਹੀ ਬੋਹੜ ਬਾਹੜ ਦੇ ਪੱਤੇ ਜਿਹੇ। ਤੇ ਮੈਂ ਕਿਹਾ, ਇੱਥੇ ਪਿੱਛੇ ਲੈ ਲਓ ਵੀ ਮੂਹਰੇ ਫਾਇਰ ਆਉਂਦਾ। ਤੇ ਇੱਕ ਸਾਡਾ ਲੈਫਟੀਨੈਂਟ ਸੀਗਾ, ਉਹਦਾ ਯਾਰ ਜੋਗਿੰਦਰ, ਕੁਛ ਨਹੀਂ ਹੁੰਦਾ ਗਾ, ਤੂੰ ਡਰ ਨਾ। ਤੇ ਚਲੋ ਉਦੋਂ ਨੂੰ ਉਹ ਫੱਟੜ ਹੋ ਗਿਆ ਤੇ ਮੁੜ ਕੇ ਅਸੀਂ
ਲੈਫਟੀਨੈਂਟ ਫੱਟੜ ਹੋ ਗਏ?
ਹਾਂ, ਉਹ ਫੱਟੜ ਹੋ ਗਿਆ ਸੀ।
ਕੀ ਨਾਂ ਉਹਨਾਂ ਦਾ ਯਾਦ ਆਉਂਦਾ ਜੀ ਕੁਛ?
ਹਾਂ, ਕਰਤਾਰ ਸਿੰਘ।
ਅੱਛਾ, ਲੈਫਟੀਨੈਂਟ ਕਰਤਾਰ ਸਿੰਘ।
ਫਰੀਦਕੋਟ ਗਿਆ ਫਰੀਦਕੋਟ ਦਾ ਰਾਜੇ ਦਾ।
ਫਰੀਦਕੋਟ ਦਾ ਸੀ।
ਹਾਂ। ਉਹਦਾ ਰਿਸ਼ਤੇਦਾਰ ਸੀ।
ਠੀਕ ਹੈ। ਅੱਛਾ, ਫਰੀਦਕੋਟ ਰਾਜੇ ਦਾ ਰਿਸ਼ਤੇਦਾਰ ਸੀ ਲੈਫਟੀਨੈਂਟ ਕਰਤਾਰ ਸਿੰਘ, ਜੋ ਫੱਟੜ ਹੋ ਗਿਆ। ਠੀਕ ਹੈ ਜੀ।
ਇਹ ਗਿਆ ਵੀ ਸੀ ਆਪਣੇ ਕਰਨਲ ਸਾਹਿਬ ਦਾ, ਇਹਦਾ ਅਹੁਦਾ ਸੀ ਕਰਨਲ ਦਾ, ਫਰੀਦਕੋਟ ਦਾ।
ਹਾਂਜੀ ਹਾਂਜੀ।
ਛੇ ਸਿੱਖਾਂ ਲਈ ਦਾ ਇਹਨੂੰ ਅਹੁਦਾ ਦਿੱਤਾ ਵਾ ਸੀ।
ਹਾਂਜੀ ਹਾਂਜੀ।
ਹੁਣ ਮੇਰੇ ਯਾਦ ਆਈ ਇਹ ਗੱਲ।
ਠੀਕ ਹੈ ਜੀ।
ਉੱਥੇ ਗਿਆ ਸੀ, ਨਾਲ ਉਹਦੇ ਬੱਚੇ ਵੀ ਗਏ ਸੀ ਤੇ ਉਹਦੇ ਮੈਂ ਫੁੱਲ ਜਿਹੇ ਨੇ ਕਰਤਾਰ ਸਿੰਘ ਜਦੋਂ ਇਹ ਗੁਜ਼ਰ ਗਿਆ ਤੇ ਮੈਂ ਹੀ ਸਸਕਾਰ ਕੀਤਾ ਬੰਨ੍ਹ ਕੇ ਉਹਦੇ। ਤੇ ਸਾਰੇ ਫਰੀਦਕੋਟ ਦਾ ਰਾਜਾ, ਇਹਦੇ ਕੋਲ ਕਰਨਲੀ ਦਾ ਅਹੁਦਾ ਸੀ ਆਪਣੇ ਗਰੁੱਪ ਦਾ।
ਹਾਂਜੀ ਹਾਂਜੀ।
ਤੇ ਇਹ ਉੱਥੇ ਗਏ ਸੀ ਤੇ
ਤੇ ਕਹਿਣ ਦਾ ਮਤਲਬ ਵੀ ਜਿਹੜੇ ਲੈਫਟੀਨੈਂਟ ਕਰਤਾਰ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਤੇ ਉਹਨਾਂ ਦਾ ਸੰਸਕਾਰ ਤੁਸੀਂ ਖੁਦ ਕੀਤਾ?
ਮੈਂ ਖੁਦ ਕੀਤਾ।
ਠੀਕ ਹੈ ਜੀ। ਹਾਂ, ਉਸ ਸਮੇਂ ਤਾਂ ਮਤਲਬ ਵੀ ਘਰੇ ਲਾਸ਼ਾਂ ਵਗੈਰਾ ਭੇਜਣ ਦਾ ਹੁੰਦਾ ਨਹੀਂ ਸੀ।
ਨਹੀਂ, ਹੈ ਨਹੀਂ ਸੀ ਕੋਈ ਪ੍ਰਬੰਧ। ਉਹਦੇ ਨਾਂ ਨੰਬਰ ਲਿਖ ਕੇ ਤਾਂ ਚੀੜ ਤੇ ਚੱਕ ਤੇ ਕੀਤਾ ਮੈਂ ਉਹਦਾ। ਤੇ ਮੈਨੂੰ ਆਂਹਦੇ ਸੀ ਵੀ ਇਹ ਜੈਤੋ ਮੈਂ ਵਿਆਹ ਸੀਗਾ ਤੇ ਜੈਤੋ ਵੀ ਉਹਨਾਂ ਦੀ ਸਕੀਲ ਸੀ ਕਰਤਾਰ ਸਿੰਘ ਦੀ।
ਅੱਛਾ ਜੀ।
ਤੇ ਫਿਰ ਮੈਨੂੰ ਆਂਹਦੇ ਵੀ ਤੈਨੂੰ ਘੱਲਾਂਗੇ ਛੁੱਟੀ ਤੇ ਨਾਲ ਲੈ ਜੀਂ। ਤੇ ਚਲ ਉਧਰੋਂ ਫਿਰ ਉਹ ਆ ਗਿਆ ਫਰੀਦਕੋਟ ਦਾ ਰਾਜਾ ਤੇ ਉਹਦੇ ਟੱਬਰ ਉਹਦਾ ਕਰਤਾਰ ਸਿੰਘ ਦਾ ਤੇ ਜੈਤੋ।
ਹਾਂਜੀ, ਜਦੋਂ ਆਪਣੀ ਪਹਿਲਾਂ ਬਟਾਲੀਅਨ ਨੇ ਕਾਲੀ ਧਾਰ ਦੀ ਪਹਾੜੀ ਜਿੱਤੀ ਹੈ, ਤੁਸੀਂ ਉਸ ਦਿਨ ਦਾ ਜਿਹੜਾ ਕਿਸ ਤਰ੍ਹਾਂ ਮਤਲਬ ਤੁਸੀਂ ਸ਼ੁਰੂ ਕੀਤਾ ਹਮਲਾ, ਕਿਸ ਤਰ੍ਹਾਂ ਉਹ ਪਹਾੜੀ ਜਿੱਤੀ, ਇਹਦੇ ਬਾਰੇ ਦੱਸੋ ਜੀ ਪੂਰੀ ਡਿਟੇਲ ਚ।
ਹਾਂਜੀ। ਅਸੀਂ ਇਹ ਆ ਜੀ, ਤੜਕੇ 4 ਵਜੇ ਉੱਠੇ।
ਠੀਕ ਹੈ ਜੀ।
ਆਰਡਰ ਮਿਲ ਗਿਆ ਸਾਨੂੰ ਵੀ ਚਲੋ ਜਵਾਨ ਨੇ ਹਮਲਾ ਕਰਨਾ, ਕਬਜ਼ਾ ਕਰਨਾ ਪਹਾੜੀ ਤੇ, ਦੁਸ਼ਮਣ ਆ ਗਿਆ। ਤੇ ਅਸੀਂ ਵੀ 6 ਮੀਲ ਤੱਕ ਤੜਕੇ ਉੱਠ ਕੇ ਐਡਵਾਂਸ ਕਰਤਾ ਸੀ। ਉੱਧਰੋਂ ਆਪਣਾ ਆਰਟਲਰੀ ਦਾ ਫਾਇਰ ਆਵੇ, ਉੱਧਰੋਂ ਉਹਨਾਂ ਦਾ ਆਵੇ, ਗੋਲੇ ਸਾਡੇ ਉੱਤੋਂ ਦੀ ਆਉਣ। ਤੇ ਜਦੋਂ ਜ਼ਿਆਦਾ ਗੋਲੇ ਪੈਂਦੇ ਸੀ, ਅਸੀਂ ਉੱਥੇ ਪੋਜੀਸ਼ਨ ਲੈ ਲੈਂਦੇ ਸੀ। ਫਿਰ ਐਡਵਾਂਸ ਕਰਤਾ। ਸ਼ਾਮ ਦੇ 6 ਵਜੇ ਤੱਕ, ਦਿਨ ਛਿਪਦੇ ਤੱਕ ਅਸੀਂ ਐਡਵਾਂਸ ਰੱਖੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹਨਾਂ ਦੇ ਮੋਰਚੇ ਅਸੀਂ ਮੁਸਲਮਾਨਾਂ ਦੇ ਬਹਿ ਗਏ।
ਠੀਕ ਹੈ ਜੀ।
ਤੇ
ਜਿਹੜੀ ਪਹਾੜੀ ਆ, ਜਿੱਦਾਂ ਪਹਾੜੀ ਦੇ ਉੱਤੇ ਉਹਨਾਂ ਨੂੰ ਤੁਸੀਂ ਫਾਇਰਿੰਗ ਵੀ ਬਹੁਤ ਕੀਤੀ ਹੋਊਗੀ।
ਬਹੁਤ ਜ਼ਿਆਦਾ।
ਤੇ ਉਹਨਾਂ ਦੇ ਲੋਕ ਜਿਹੜੇ ਉਹ ਮਰੇ ਵੀ ਬਹੁਤ ਹੋਣਗੇ।
ਬਹੁਤ ਜ਼ਿਆਦਾ।
ਉਹ ਪਹਾੜੀ ਦੇ ਉੱਤੇ ਕਿਸ ਤਰ੍ਹਾਂ ਮਤਲਬ ਤੁਹਾਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਲਾਸ਼ਾਂ ਪਈਆਂ, ਖੂਨ ਡੁੱਲਿਆ?
ਜਿਹੜਾ ਫਾਇਰ ਸੀ ਹੁੰਦਾ ਸਾਰਾ ਕੁਝ, ਜਿਹੜਾ ਸਾਡੇ ਨਾਲ ਟੱਲਰੀ ਦਾ ਸੀਗਾ ਲੈਫਟੀਨੈਂਟ ਅਫਸਰ, ਹਾਂਜੀ। ਮੈਂ ਉਹਨੂੰ ਕਿਹਾ, ਸਾਹਿਬ, ਵੀ ਤੂੰ ਆਪਣੇ ਤੇ ਕਬਜ਼ਾ ਆਪਾਂ ਲੈ ਲਿਆ, ਪਿੱਛੇ ਰਿਪੋਰਟ ਦੇ ਵੀ ਅਸੀਂ ਪਹਾੜੀ ਅਸੀਂ ਕਬਜ਼ਾ ਲੈ ਲਿਆ 6 ਮੀਲ ਦਾ, ਤੇ ਵੀ ਸਾਡੇ ਤੇ ਫਾਇਰ ਤੂੰ ਅੱਗੇ ਵੱਧ ਮਾਰੋ ਤੇ ਹਮਲਾ ਕਰ।
ਠੀਕ ਹੈ ਜੀ।
ਤੇ ਉਹ ਮੈਨੂੰ ਕਹਿੰਦਾ, ਜੋਗਿੰਦਰ ਸਿੰਘ, ਵੀ ਮੈਂ ਤਾਂ ਆਪ ਔਖਾ, ਉਹ ਜ਼ਖਮੀ ਹੋ ਗਏ ਸੀ ਨਾ ਲੈਫਟੀਨੈਂਟ ਏਅਰਪੋਰਟ ਦਾ। ਅੱਛਾ। ਟੱਲਰੀ ਦਾ। ਤੇ ਮੈਂ ਕਿਹਾ, ਤੂੰ ਐ ਕਰਦਾ ਥੱਲੇ ਨਾ ਜਾ, ਤੂੰ ਸਾਨੂੰ ਵੀ ਮਾਰੇਗਾ, ਥੱਲੇ ਮੈਂ ਲੱਗੇ ਦੁਸ਼ਮਣ ਦੇ ਇਲਾਕੇ ਜਾਊਂਗਾ। ਅੱਛਾ। ਉਹ ਜ਼ਖਮੀ ਹੋ ਗਏ ਸੀ ਵਿਚਾਰਾ।
ਅੱਛਾ। ਤਾਂ ਫਿਰ ਜਦੋਂ ਤੁਸੀਂ ਪਹਾੜੀ ਦੇ ਉੱਤੇ ਜਿੱਤ ਲਿਆ ਉਹਨਾਂ ਨੂੰ, ਇੱਕ ਵਾਰੀ ਉਹ ਪਿੱਛੇ ਭੱਜ ਗਏ।
ਉਹ ਥੱਲੇ ਉਤਰ ਗਏ ਸੀ।
ਤਾਂ ਦੁਬਾਰਾ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ?
ਕਾਊਂਟਰ ਅਟੈਕ ਕੀਤੇ ਸਾਡੇ।
ਕਾਊਂਟਰ ਅਟੈਕ ਕੀਤਾ।
ਅਸੀਂ ਫੇਰ ਫਾਇਰ ਕਰਤਾ, ਫੇਰ ਥੱਲੇ ਉਤਰ ਗਏ, ਫੇਰ ਨਹੀਂ ਆਏ।
ਫੇਰ ਨਹੀਂ ਆਏ। ਤੇ ਕਿਸ ਤਰ੍ਹਾਂ ਸੀ ਜਿਹੜੇ ਆਪਣੇ ਜਵਾਨ ਸੀ, ਉਹਨਾਂ ਦੇ ਹੌਸਲੇ ਕਿਸ ਤਰ੍ਹਾਂ ਦੇ ਸੀ?
ਬਹੁਤ ਵਧੀਆ।
ਅੱਛਾ, ਮਤਲਬ ਜਿੱਦਾਂ ਜੈਕਾਰੇ ਲਾ ਕੇ ਲਾਉਂਦੀ ਆ ਫੌਜ।
ਹਾਂਜੀ।
ਠੀਕ ਹੈ ਜੀ। ਹੋਰ ਕੁਝ ਤੁਹਾਨੂੰ ਯਾਦ ਆ ਰਿਹਾ ਹੋਵੇ?
ਜੀ, ਜਦੋਂ ਇਹ ਜਿੱਤ ਲਿਆ ਪਹਾੜੀ ਦਾ ਇਲਾਕਾ ਉਹ, ਹਾਂਜੀ। ਤੇ ਸੀਓ ਸਾਹਿਬ ਨੇ ਤਿਰੰਗਾ ਝੰਡਾ ਲਾ ਦਿੱਤਾ ਉਹਦਾ।
ਠੀਕ ਹੈ ਜੀ, ਰਸਗੁੱਲਾ। ਅੱਛਾ ਜੀ। ਅੱਛਾ, ਠੀਕ ਹੈ। ਮਤਲਬ ਜਿੱਤ ਦਾ ਜਿਹੜਾ ਕੋਡ ਵਰਡ ਸੀ, ਉਹ ਰਸਗੁੱਲਾ।
ਰਸਗੁੱਲਾ ਸੀ।
ਤੇ ਸੀਓ ਸਾਹਿਬ ਨੇ ਪਹਾੜੀ ਜਦੋਂ ਜਿੱਤ ਲਈ, ਉੱਤੇ ਤਿਰੰਗਾ ਝੰਡਾ ਲਾ ਦਿੱਤਾ।
ਲਾ ਦਿੱਤਾ।
ਤੇ ਉਹਨਾਂ ਨੇ ਫਿਰ ਪਾਸ ਕੀਤਾ ਤੇ ਉਹਦੇ ਉੱਤੇ ਕਿਹਾ ਵੀ ਰਸਗੁੱਲਾ। ਰਸਗੁੱਲਾ। ਤਾਂ ਜਿਹੜੇ ਉੱਪਰ ਕਮਾਂਡਰ ਬੈਠੇ ਸੀ, ਉਹਨਾਂ ਨੇ ਸਮਝ ਲਿਆ ਕਿ ਜਿਹੜੀ ਛੇ ਸਿਗਲਾਈ ਕਾਲੀ ਧਾਰ ਹੈ, 1971 ਦੀ ਜਿਹੜੀ ਲੜਾਈ ਸੀ ਜਿੱਤ ਲਈ, ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਮਤਲਬ ਰੋਲ ਅਦਾ ਕੀਤਾ?
ਮੈਂ ਉਹਦਾ ਕੀਤਾ ਜੀ, ਜਦੋਂ ਮੈਂ ਪੈਨਸ਼ਨ ਆ ਰਿਹਾ ਸੀ ਤੇ ਮੈਂ 71 ਦੀ ਲੜਾਈ 'ਚ ਗੁਹਾਟੀ ਆਉਂਦੀ ਇੱਧਰ ਦੀ, ਬੰਗਲਾਦੇਸ਼ ਵੀ ਗਏ ਆ।
ਅੱਛਾ, ਪਹਿਲਾਂ ਤੁਸੀਂ ਪੈਨਸ਼ਨ ਆ ਰਹੇ ਸੀ 1971 ਚ?
ਹਾਂ, ਆਉਂਦੇ ਸੀ ਤੇ ਫਿਰ ਕੈਂਸਲ ਕਰਦੇ, ਮੈਨੂੰ ਹਾਜ਼ਰ ਕਰ ਲਏ।
ਕੈਂਸਲ ਕਰਦੇ ਵੀ ਲੜਾਈ ਲੱਗ ਗਈ ਹੈ।
ਹਾਜ਼ਰ ਕਰ ਲਏ ਸੀ।
ਠੀਕ ਹੈ ਜੀ।
ਗਣਪਤੀ ਸਾਹਿਬ ਨੇ ਕਰ ਲਿਆ।
ਅੱਛਾ, ਫਿਰ ਤੁਸੀਂ ਮਤਲਬ ਉੱਥੋਂ ਕਿਹੜੀ ਜਗ੍ਹਾ ਤੋਂ ਗਏ ਸੀਗੇ ਲੜਾਈ ਲੜਨ ਵਾਸਤੇ?
ਗੁਹਾਟੀ ਤੋਂ।
ਗੁਹਾਟੀ ਤੋਂ, ਬੰਗਲਾਦੇਸ਼ ਦੇ ਵਿੱਚ। ਉੱਥੇ ਫਿਰ ਤੁਸੀਂ ਕੀ ਮਤਲਬ ਕਿਸ ਤਰ੍ਹਾਂ ਸੀਗਾ?
ਉੱਥੇ ਅਸੀਂ ਪੈਦਲ ਲੜਦੇ ਤੁਰੇ ਗਏ, ਪੈਦਲ ਸੜਕੇ ਸੜਕ।
ਹਾਂਜੀ।
ਪਲਾਟੂਨ ਮੇਰੇ ਕੋਲੇ ਸੀ ਜਵਾਨ, ਨੌਜਵਾਨ, ਤੇ ਜਿੱਥੇ ਮੂਹਰੇ ਫਾਇਰ ਆਉਂਦਾ ਸੀਗਾ, ਉਹ ਜਿਹੜੇ ਅੱਤਵਾਦੀ ਸੀ, ਸਾਨੂੰ ਮੂਹਰੇ ਪਹਿਲੇ ਹੀ ਖਬਰ ਦੇ ਦਿੰਦੇ ਸੀ। ਮੁਕਤੀ ਬਾਹਿਨੀ ਵੀ ਫਲਾਣੀ ਜਗ੍ਹਾ, ਹਾਂ, ਉਹ ਕਹਿੰਦੇ ਵੀ ਤੁਹਾਨੂੰ ਫਲਾਣੀ ਜਗ੍ਹਾ ਤੋਂ ਫਾਇਰ ਆਉਂਦਾ, ਉਵੇਂ ਸਾਡੇ ਮੂਹਰੇ ਫਾਇਰ ਆਉਂਦਾ। ਮੁਕਤੀ ਬਾਹਿਨੀ ਸਾਡੇ ਨਾਲ ਰਹੀ, ਇਹਨਾਂ ਨੇ ਮਦਦ ਕੀਤੀ।
ਠੀਕ ਹੈ ਜੀ।
ਤੇ ਢਾਕੇ ਪਹੁੰਚ ਗਏ ਸੀ ਲੜਦੇ ਲੜਦੇ।
ਅੱਛਾ ਜੀ।
ਉੱਥੋਂ ਫਿਰ ਢਾਕੇ ਪਹੁੰਚ ਗਏ ਜਦੋਂ 93,000 ਫੌਜ ਦੇ ਹਥਿਆਰ ਸੁਟਾਏ।
ਠੀਕ ਹੈ ਜੀ।
ਉਹ ਟੈਂਟਾਂ ਦੇ ਵਿੱਚ ਉਹਨਾਂ ਨੇ ਟੈਂਟ ਲਾਏ ਸਾਡੇ ਵਾਸਤੇ ਤੇ ਮੁੜ ਕੇ ਉਹਨਾਂ ਨੇ ਉਹਨਾਂ ਟੈਂਟਾਂ 'ਚ ਅਸੀਂ ਜਾ ਕੇ ਉਹਨਾਂ ਨੂੰ ਕੈਦ ਕੀਤਾ।
ਅੱਛਾ ਜੀ।
93,000 ਫੌਜ ਨੈਣਾਂ ਦੇ ਵਿੱਚ ਹਥਿਆਰ।
ਅੱਛਾ, ਉਹਨਾਂ ਨੇ ਟੈਂਟ ਲਾਏ ਸੀ ਵੀ ਤੁਹਾਨੂੰ ਕੈਦ ਕਰਕੇ ਉੱਥੇ ਰੱਖਣਗੇ?
ਹਾਂ, ਅਸੀਂ ਪੁੱਛਿਆ ਨਾ ਵੀ ਇਹ ਕਾਹਦੇ ਵਾਸਤੇ ਲਾਏ ਸੀ ਟੈਂਟ? ਨਹੀਂ ਬਿਜਲੀ ਚਾਰ ਚੁਫੇਰੇ ਛੱਡੀ ਹੈ। ਉਹ ਕਹਿੰਦੇ ਤੁਹਾਡੇ ਵਾਸਤੇ। ਮੈਂ ਹੁਣ ਉਹ ਕਹਿੰਦੇ ਹੁਣ ਸਾਡਾ ਫਰਜ਼ ਸੀ ਬੈਠੇ ਅੰਦਰ।
ਅੱਛਾ, ਉਹ ਕਹਿੰਦੇ ਵੀ ਇਹ ਟੈਂਟ ਤੁਹਾਡੇ ਵਾਸਤੇ ਲਾਏ ਸੀ ਵੀ ਤੁਹਾਨੂੰ ਅਸੀਂ ਕੈਦ ਕਰਕੇ ਇੱਥੇ ਰੱਖਾਂਗੇ।
ਹਾਂ।
ਤੇ ਹੁਣ ਤੁਸੀਂ ਸਾਨੂੰ ਕੈਦ ਕਰ ਲਿਆ।
ਕਰ ਲਿਆ।
ਤੇ ਤੁਸੀਂ ਸਾਨੂੰ ਇੱਥੇ ਰੱਖ ਲਿਆ।
ਹਾਂ।
ਇਹ ਬਹੁਤ ਵੱਡੀ ਗੱਲ ਹੈ।
93,000।
ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਫਿਰ ਉਹ ਜਿਹੜੀ ਪਾਕਿਸਤਾਨ ਦੀ ਜਿਹੜੀ ਸੈਨਾ ਕੈਦ ਕੀਤੀ ਸੀ ਆਪਾਂ, ਉਹਨੂੰ ਫਿਰ ਭੇਜਿਆ ਕਿੱਥੇ ਵਾਪਸ ਦੁਬਾਰਾ?
ਵਾਪਸ ਉਹਨਾਂ ਨੂੰ ਪਿੱਛੇ ਪਾਕਿਸਤਾਨ ਚਲੇ ਗਏ।
ਬਾਅਦ ਦੇ ਵਿੱਚ ਮਤਲਬ ਉਹਨਾਂ ਨੂੰ ਫਿਰ
ਸ਼ੇਖ ਮੁਜੀਬ ਉੱਥੇ ਬਣਿਆ, ਉਹ ਆਜ਼ਾਦ ਕਰਾਇਆ ਉਹ ਸ਼ੇਖ ਮੁਜੀਬ।
ਅੱਛਾ ਜੀ।
ਉੱਥੋਂ ਦਾ, ਬੰਗਲਾਦੇਸ਼ ਦਾ।
ਠੀਕ ਹੈ ਜੀ। ਤੇ ਫਿਰ ਤੁਸੀਂ ਪੈਨਸ਼ਨ ਕਦੋਂ ਆਉਂਦੇ ਹੋ?
ਫਿਰ ਮੈਂ ਆਉਣਾ 72 ਚ।
1972 ਚ, ਤੇ ਲੜਾਈ ਤੋਂ ਖਤਮ ਹੋਣ ਤੋਂ ਬਾਅਦ ਚ, ਇੱਕ ਸਾਲ ਬਾਅਦ।
ਬਸ।
ਠੀਕ ਹੈ ਜੀ। ਤੇ ਟੋਟਲ ਕਿੰਨੀ ਨੌਕਰੀ ਕਰਕੇ ਆ ਗਏ ਫਿਰ ਪੈਨਸ਼ਨ?
ਮੈਂ ਉਦੋਂ 16 ਸਾਲ ਸੀਗਾ, 17 ਸੀ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਦੇ ਸਮਾਜ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ? ਉਸ ਆਪਾਂ ਸਮਾਜ ਨੂੰ ਕੀ ਆਪਾਂ ਸੁਨੇਹਾ ਦੇ ਸਕਦੇ ਹਾਂ?
ਮੈਂ ਇਹ ਕਹਿਣਾ ਚਾਹੁੰਦਾ ਆਪਣੇ ਬੱਚਿਆਂ ਨੂੰ, ਪੋਤਰਿਆਂ ਨੂੰ ਵੀ ਸੋਹਣਾ ਪੜ੍ਹੋ, ਸੋਹਣਾ ਕੰਮ ਕਰੋ, ਗਲਤ ਰਸਤੇ ਨਾ ਪਾਓ ਤੇ ਕੋਈ ਨਸ਼ਾ ਨਹੀਂ ਵਰਤਣਾ, ਕਿਸੇ ਉਹੋ ਜਿਹੇ ਮੰਡੀਰ ਨਾਲ ਮੁੰਡਿਆਂ ਨਾਲ ਰਲਣਾ ਨਹੀਂ। ਮਾਂ ਪਿਓ ਦਾ ਨਾਂ ਉੱਚਾ ਕਰੋ, ਦਾਦੇ ਦਾ ਨਾਂ ਉੱਚਾ ਕਰੋ। ਤੇ ਇਹੀ ਮੇਰੀ ਨੰਬਰ ਹੈ।
ਠੀਕ ਹੈ ਜੀ, ਬਹੁਤ ਹੀ ਵਧੀਆ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਤੇ ਸਾਨੂੰ ਇਹ ਬੜਾ ਮਾਣ ਪ੍ਰਾਪਤ ਹੈ ਕਿ ਸਾਡੇ ਕੋਲੇ ਇਹੋ ਜਿਹੇ ਤਜਰਬੇਕਾਰ ਸੈਨਿਕ, ਸਾਡੇ ਬਜ਼ੁਰਗ ਮੌਜੂਦ ਹੈ, ਜਿਨ੍ਹਾਂ ਨੇ 47 ਵੀ ਦੇਖਿਆ, 1962 ਦੀ ਲੜਾਈ ਵੀ ਲੜੀ ਹੈ, 1965 ਦੀ ਲੜਾਈ ਵੀ ਲੜੀ ਹੈ, 1971 ਦੀ ਲੜਾਈ ਵੀ ਲੜੀ ਹੈ ਤੇ ਅੱਜ ਵੀ ਸਮਾਜ ਦੇ ਵਿੱਚ ਜਦੋਂ ਮੌਕਾ ਮਿਲਦਾ, ਸਾਡੇ ਸਮਾਜ ਦੀ ਸੇਵਾ ਕਰਦੇ ਆ, ਸਾਡੇ ਵਾਸਤੇ ਚਾਨਣ ਮੁਨਾਰੇ ਆ। ਤਾਂ ਮੈਂ ਹਮੇਸ਼ਾ ਇਹੋ ਜਿਹੇ ਯੋਧਿਆਂ ਨੂੰ, ਇਹੋ ਜਿਹੇ ਮਹਾਨਾਇਕਾਂ ਨੂੰ ਦਿਲੋਂ ਸਲੂਟ ਕਰਦਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵਕਤ ਦਿੱਤਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਰ ਖੁਸ਼ੀ ਦੇ ਨਾਲ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।